ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਵਿਸ਼ੇਸ਼ ਪ੍ਰੋਗਰਾਮ ਗੁਰੂ ਦੁਆਰਾ ਜਿਹੜਾ ਇਤਿਹਾਸਿਕ ਗੁਰਦੁਆਰਾ ਜਿਹੜਾ ਹੈ, ਉਹਨਾਂ ਦੇ ਪ੍ਰੋਗਰਾਮ ਦੇ ਤਹਿਤ ਪਹੁੰਚੇ ਹਾਂ ਗੁਰਦੁਆਰਾ ਸ਼ਹੀਦਾਂ ਲੱਧੇਵਾਲ ਵਿਖੇ। ਗੱਲ ਕਰਾਂਗੇ ਅਸੀਂ ਇਸ ਗੁਰਦੁਆਰਾ ਸਾਹਿਬ ਦੇ ਇਤਿਹਾਸ ਦੀ, ਇਤਿਹਾਸ ਦੇ ਪੰਨਿਆਂ ਦੀ, ਜਿਹੜੇ ਇਤਿਹਾਸ ਦੇ ਅੰਕਿਤ ਨੇ। ਉਹਦੇ ਲਈ ਅਸੀਂ ਵਿਸ਼ੇਸ਼ ਤੌਰ ਤੇ ਜਿਹੜਾ ਉਪਰਾਲਾ ਕਰਦੇ ਹਾਂ, ਅਸੀਂ ਵੱਖ ਵੱਖ ਗੁਰੂ ਘਰਾਂ ਦੇ ਵਿੱਚ ਜਾਂਦੇ ਹਾਂ ਤੇ ਉੱਥੋਂ ਦੇ ਜਿਹੜੇ ਗ੍ਰੰਥੀ ਸਿੰਘ ਆ ਜਾਂ ਜਿਹੜੇ ਸਿੰਘ ਸਾਹਿਬਾਨ ਜਿਹੜੇ ਉਹਨਾਂ ਵੱਲੋਂ SGPC ਵੱਲੋਂ ਜਿਹੜੇ ਕੀਤੇ ਗਏ ਆ, ਨਿਯੁਕਤ ਕੀਤੇ ਗਏ, ਉਹਨਾਂ ਨਾਲ ਗੱਲ ਕਰਦੇ ਹਾਂ। ਪਰ ਆਪਾਂ ਇਸ ਵਾਰ ਗੱਲ ਕਰ ਲਈਏ ਇੱਥੇ ਗੁਰਦੁਆਰਾ ਸ਼ਹੀਦਾਂ ਲੱਧੇਵਾਲ ਦੀ, ਜਿਹੜਾ ਅਕਸਰ ਦੇਖਿਆ ਜਾਂਦਾ ਵੀ ਇੱਥੇ ਜਿਹੜੇ ਆ ਮੈਨੇਜਮੈਂਟ ਯੂਨਿਟ ਵੱਲੋਂ ਜਿਹੜੇ ਹੈੱਡ ਗ੍ਰੰਥੀ ਆ ਜਥੇਦਾਰ ਹਰਵੰਸ ਸਿੰਘ ਜੀ ਨੇ, ਤੇ ਉਸ ਤੋਂ ਬਾਅਦ ਜਿਹੜੇ ਉਹਨਾਂ ਦੇ ਸਹਾਇਕ ਗ੍ਰੰਥੀ ਸਿੰਘ ਨੇ ਸਰਦਾਰ ਗੁਰਜਿੰਦਰ ਸਿੰਘ ਜੀ, ਗਿਆਨੀ ਗੁਰਜਿੰਦਰ ਸਿੰਘ ਜੀ। ਅਸੀਂ ਅੱਜ ਇਤਿਹਾਸ ਦੇ ਜਿਹੜੇ ਪੰਨੇ ਫਰੋਲਣ ਜਾ ਰਹੇ ਹਾਂ। ਇਸ ਗੁਫ਼ਤਗੂ ਤੋਂ ਪਹਿਲਾਂ ਅਸੀਂ ਉਹਨਾਂ ਦੇ ਨਾਲ ਵਿਚਾਰਾਂ ਦਾ ਆਦਾਨ ਪ੍ਰਦਾਨ ਕੀਤਾ ਸੀਗਾ। ਜੋ ਉਹਨਾਂ ਨੇ ਵਿਚਾਰਾਂ ਦਾ ਆਦਾਨ ਪ੍ਰਦਾਨ ਸਾਡੇ ਨਾਲ ਕੀਤਾ, ਅਸੀਂ ਅੱਜ ਉਹਨੂੰ ਆਪਣੇ ਵਿਸ਼ੇਸ਼ ਪ੍ਰੋਗਰਾਮ ਇਤਿਹਾਸਿਕ ਗੁਰੂ ਘਰਾਂ ਦੇ ਦਰਸ਼ਨ ਦਿਦਾਰੇ ਦੇ ਤਹਿਤ ਗੱਲ ਕਰਾਂਗੇ ਇਤਿਹਾਸ ਬਾਰੇ ਗੁਰਦੁਆਰਾ ਸ਼ਹੀਦਾਂ ਲੱਧੇਵਾਲ ਦੇ। ਦੋਸਤੋ, ਮੈਂ ਤੁਹਾਡਾ ਹੋਸਟ ਤੇ ਦੋਸਤ ਦਲਜੀਤ ਸਿੰਘ ਅਜਰੋਹਾ। ਅੱਜ ਅਸੀਂ ਗੁਫ਼ਤਗੂ ਲਈ ਤਿਆਰ ਹਾਂ ਗਿਆਨੀ ਗੁਰਜਿੰਦਰ ਸਿੰਘ ਜੀ ਦੇ ਨਾਲ ਗੱਲਬਾਤ ਕਰਨ ਲਈ। ਗਿਆਨੀ ਗੁਰਜਿੰਦਰ ਸਿੰਘ ਜੀ, ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਤੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ।
ਜਥੇਦਾਰ ਜੀ, ਆਪਾਂ ਨਾਲ ਦੀ ਨਾਲ ਸਾਡੇ ਨਾਲ ਸਿੰਘ ਸਾਹਿਬ ਜਿਹੜੇ ਹੈੱਡ ਗ੍ਰੰਥੀ ਨੇ ਹਰਵੰਸ ਸਿੰਘ ਜੀ, ਉਹ ਵੀ ਸਾਡੇ ਨਾਲ ਮੌਜੂਦ ਨੇ। ਅਸੀਂ ਉਹਨਾਂ ਨਾਲ ਵੀ ਇਸ ਆਦਾਨ ਪ੍ਰਦਾਨ ਦੇ ਨਾਲ ਵਿਚਾਰ ਜ਼ਰੂਰ ਕਰਾਂਗੇ। ਗਿਆਨੀ ਗੁਰਜਿੰਦਰ ਸਿੰਘ ਜੀ, ਤੁਸੀਂ ਸਾਨੂੰ ਜਿਹੜਾ ਗੁਰਦੁਆਰਾ ਸ਼ਹੀਦਾਂ ਲੱਧੇਵਾਲ ਇਹਦੇ ਇਤਿਹਾਸ ਬਾਰੇ ਜਿਹੜਾ ਸਾਡੇ ਦਰਸ਼ਕਾਂ ਨੂੰ ਦੱਸੋ, ਤਾਂ ਕਿ ਜਿਹੜੇ ਆ ਅਸੀਂ ਉਪਰਾਲਾ ਕੀਤਾ ਆ ਵੀ ਇਸ ਲੋਕਡਾਊਨ ਦੇ ਨਾਲ, ਕੋਵਿਡ-19 ਦੇ ਦੌਰਾਨ ਬਹੁਤ ਸਾਰੀਆਂ ਸਿੱਖ ਸੰਗਤਾਂ ਜਿਹੜੀਆਂ ਇੱਥੇ ਦਰਸ਼ਨ ਕਰਨ ਆਉਂਦੇ ਚਾਹੁੰਦੀਆਂ ਸੀ, ਪਿਛਲੇ 3-4 ਮਹੀਨੇ ਤੋਂ ਰੁਕੀਆਂ ਆ, ਤੇ ਅਸੀਂ ਚਾਹੁੰਦੇ ਹਾਂ ਇਸ ਚੈਨਲ ਦੇ ਮਾਧਿਅਮ ਰਾਹੀਂ ਉਹ ਜਿਹੜੇ ਦਰਸ਼ਨ ਦੀਦਾਰੇ ਇਸ ਇਤਿਹਾਸ ਤੋਂ ਉਹ ਜਾਣੂ ਹੋ ਸਕਣ।
ਸਭ ਤੋਂ ਪਹਿਲਾਂ ਆਪ ਜੀ ਦਾ, ਆਪ ਜੀ ਦੀ ਟੀਮ ਦਾ ਬਹੁਤ ਬਹੁਤ ਧੰਨਵਾਦ ਜੋ ਇਸ ਪਾਵਨ ਸਥਾਨ ਦੇ ਇਤਿਹਾਸ ਔਰ ਦਰਸ਼ਨਾਂ ਨੂੰ ਸਮੂਹ ਸੰਗਤਾਂ ਤੱਕ ਮੀਡੀਆ ਰਾਹੀਂ ਪਹੁੰਚਾਉਣ ਦਾ ਆਪ ਜੀ ਨੇ ਯਤਨ ਕੀਤਾ ਹੈ। ਮੇਰੇ ਨਾਲ ਸਤਿਕਾਰਯੋਗ ਸਿੰਘ ਸਾਹਿਬ ਬਾਬਾ ਹਰਵੰਸ ਸਿੰਘ ਜੀ ਹੈੱਡ ਗ੍ਰੰਥੀ ਸਾਹਿਬ ਵੀ ਬਿਰਾਜਮਾਨ ਨੇ। ਤੋ ਇਹ ਪਾਵਨ ਸਥਾਨ ਕਲਗੀਧਰ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਵੱਡੇ ਸਾਹਿਬਜ਼ਾਦੇ ਬਾਬਾ ਅਜੀਤ ਸਿੰਘ ਸਾਹਿਬ ਜੀ ਦੇ ਚਰਨ ਛੋਹ ਪ੍ਰਾਪਤ ਸਥਾਨ ਹੈ।
ਇਤਿਹਾਸ ਦੇ ਪੰਨਿਆਂ ਨੂੰ ਪੜ੍ਹੀਏ ਤੇ ਬੜਾ ਹੀ ਖੂਬਸੂਰਤ ਇਤਿਹਾਸ ਸਾਨੂੰ ਇਸ ਦੇ ਬਾਬਤ ਪ੍ਰਾਪਤ ਹੁੰਦਾ ਹੈ। ਜਿਸ ਸਮੇਂ ਜੇਜੋਂ ਦਾ ਰਹਿਣ ਵਾਲਾ ਦੇਵੀਦਾਸ ਬ੍ਰਾਹਮਣ, ਜਿਹਦਾ ਨਾਮ ਇਤਿਹਾਸ ਦੇ ਵਿੱਚ ਦੇਵਦਾਸ ਵੀ ਹੈ, ਦੇਵਕੀ ਦਾਸ ਵੀ ਕਿਹਾ ਹੈ, ਪਰ ਮੁੱਖ ਤੌਰ 'ਤੇ ਉਹਨੂੰ ਦੇਵੀਦਾਸ ਕਿਹਾ ਹੈ। ਉਹ ਦੇਵੀਦਾਸ ਆਪਣੀ ਘਰਵਾਲੀ ਦਾ ਡੋਲਾ ਵੱਡਾ ਬਜਵਾੜਾ ਜਾਂ ਬਜਵਾੜਾ ਕਲਾਂ ਹੁਸ਼ਿਆਰਪੁਰ ਦੇ ਨਜ਼ਦੀਕ ਉੱਥੋਂ ਲੈਣ ਵਾਸਤੇ ਗਿਆ। ਆਪ ਭਲੀ ਪ੍ਰਕਾਰ ਜਾਣਦੇ ਹੋ, ਪੁਰਾਣੇ ਸਮਿਆਂ ਦੇ ਵਿੱਚ ਵਿਆਹ ਕਾਰਜ ਬਚਪਨ ਵਿੱਚ ਕੀਤੇ ਜਾਂਦੇ ਸੀ ਤੇ ਜਵਾਨੀ ਦੀ ਅਵਸਥਾ ਵਿੱਚ ਜਾ ਕੇ ਮੁਕਲਾਵੇ ਲਏ ਜਾਂਦੇ ਸਨ। ਇਸੇ ਰੀਤ ਅਨੁਸਾਰ ਦੇਵੀਦਾਸ ਆਪਣੀ ਘਰਵਾਲੀ ਦਾ ਡੋਲਾ ਲੈਣ ਲਈ ਬਜਵਾੜਾ ਤੋਂ ਪਹੁੰਚਿਆ ਤੇ ਵਾਪਸ ਚੱਲ ਕੇ ਆ ਰਿਹਾ ਸੀ। ਜਿਸ ਵੇਲੇ ਬਸੀ ਕਲਾਂ ਨਗਰ ਦੇ ਪਾਸ ਪਹੁੰਚਿਆ, ਇਥੋਂ ਦਾ ਹਾਕਮ ਹੈ ਜਾਬਰ ਖਾਨ, ਜਿਹਦੀ ਰੀਤ ਬੜੀ ਖੋਟੀ ਹੈ ਤੇ ਬੜੇ ਖੋਟੇ ਕੰਮ ਕਰਦਾ ਹੈ। ਇਲਾਕੇ ਦੇ ਵਿੱਚ ਉਹਦੇ ਨਾਮ ਦਾ ਬੜਾ ਭੈ ਹੈ, ਡਰ ਹੈ। ਇਹੀ ਰੀਤ ਉਸਨੇ ਬ੍ਰਾਹਮਣ ਦੇਵਦਾਸ ਦੇ ਨਾਲ ਕਮਾਈ ਹੈ। ਦੇਵੀਦਾਸ ਦੀ ਘਰਵਾਲੀ ਦਾ ਡੋਲਾ ਖੋਹ ਕੇ ਉਹਨੇ ਆਪਣੇ ਮਹਿਲਾਂ ਵਿੱਚ ਪਾਇਆ ਹੈ। ਔਰ ਉਸ ਵੇਲੇ ਬ੍ਰਾਹਮਣ ਦੇਵੀਦਾਸ ਨੇ ਬੜੀ ਪੁਕਾਰ ਕੀਤੀ, ਪਰ ਕਿਸੇ ਪ੍ਰਕਾਰ ਉਹਦੀ ਬੇਨਤੀ ਕਿਸੇ ਨੇ ਸੁਣੀ ਨਹੀਂ ਹੈ। ਇਹ ਸਾਰੇ ਪ੍ਰਸੰਗ ਨੂੰ ਕਵੀਰਾਜ ਮਹਾਕਵੀ ਭਾਈ ਸੰਤੋਖ ਸਿੰਘ ਜੀ ਨੇ ਸ੍ਰੀ ਗੁਰੂ ਪ੍ਰਤਾਪ ਸੂਰਜ ਗ੍ਰੰਥ ਦੀ ਪੰਜਵੀਂ ਰੁੱਤ ਦੇ 33ਵੇਂ ਅੰਸ਼ੂ ਦੇ ਵਿੱਚ ਬੜੇ ਸੁੰਦਰ ਢੰਗ ਨਾਲ ਬਿਆਨ ਕੀਤਾ ਹੈ। ਜਿਸ ਵੇਲੇ ਬ੍ਰਾਹਮਣ ਨੂੰ ਕਿਸੇ ਪਾਸੋਂ ਕੋਈ ਢੋਈ ਨਾ ਮਿਲੀ ਤਾਂ ਕਲਗੀਧਰ ਸਾਹਿਬ ਦੇ ਚਰਨਾਂ ਵਿੱਚ ਅਨੰਦਪੁਰ ਸਾਹਿਬ ਜਾ ਜਾ ਕਰਕੇ ਫਰਿਆਦੀ ਹੋਇਆ, ਬੇਨਤੀ ਕੀਤੀ ਹੈ। ਜਿਸ ਵੇਲੇ ਰੋਂਦੇ ਕੁਰਲਾਉਂਦੇ ਨੇ ਜਾ ਕਰਕੇ, ਤਾਂ ਕਲਗੀਧਰ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਨੇ ਉਹਦੀ ਆਵਾਜ਼ ਸੁਣੀ। ਕਵੀਰਾਜ ਬੇਨਤੀ ਕਰਕੇ ਉਸ ਬ੍ਰਾਹਮਣ ਦੀ ਬੇਨਤੀ ਜਿਹੜੀ ਹੈ ਕਿਵੇਂ ਉਹਨੇ ਬਿਆਨ ਕੀਤੀ ਹੈ, ਉਸ ਨੂੰ ਆਪਣੇ ਸ਼ਬਦਾਂ ਵਿੱਚ ਕਹਿੰਦੇ, ਇੱਕ ਦਿਜ ਦੀਨ ਦੁਖੀ ਚਲ ਆਇਓ, ਰੋਦਤ ਉੱਚੇ ਬਾਕ ਸੁਨਾਇਓ। ਵਿਰਾਗ ਕਰਦਾ ਰੋਂਦਾ ਹੋਇਆ ਉੱਚੀ ਆਵਾਜ਼ ਵਿੱਚ ਪਹੁੰਚਿਆ, ਹੇ ਪ੍ਰਭ ਹਿੰਦ ਧਰਮ ਕੀ ਧੁਜਾ, ਦੀਨ ਦਿਆਲ ਦੀਰਖ ਦਲ ਭੁਜਾ। ਮਹਾਰਾਜ ਆਪ ਦਾ ਬਲ ਬੜਾ ਹੈ, ਆਪ ਸਾਡੇ ਧਰਮ ਦੀ ਰੱਖਿਆ ਕਰਨ ਵਾਲੇ ਹੋ। ਸਭ ਥਲ ਤੇ ਮੈਂ ਹੋਏ ਨਿਰਾਸੀ, ਚੱਲ ਆਇਓ ਰਾਵਰ ਕੇ ਪਾਸੀ। ਸਾਰੇ ਥਾਵਾਂ ਤੋਂ ਮੈਂ ਨਿਰਾਸ਼ਾ ਹੋ ਕੇ ਆਪ ਜੀ ਦੇ ਪਾਸ ਆਇਆ। ਕਲਗੀਧਰ ਸਾਹਿਬ ਨੇ ਉਹਦੀ ਆਵਾਜ਼ ਸੁਣੀ, ਸੇਵਕ ਨੂੰ ਭੇਜਿਆ ਹੈ ਤੇ ਉਹਦੀ ਬੇਨਤੀ ਸੁਣੀ ਹੈ। ਕਹਿੰਦਾ ਹੈ, ਪੁਰ ਹੁਸ਼ਿਆਰ ਨਿਕਟ ਇੱਕ ਬਸੀ, ਬਸੈ ਪਠਾਨ ਤਹਾਂ ਮਤ ਨਸੀ। ਹੁਸ਼ਿਆਰਪੁਰ ਦੇ ਨਜ਼ਦੀਕ ਇੱਕ ਬਸੀ ਨਗਰ ਹੈ ਜਿੱਥੇ ਪਠਾਨ ਵਸਦਾ, ਜਿਹਦਾ ਨਾਂ ਜਾਵਰ ਖਾਨ। ਮੱਤ ਉਹਦੀ ਖੋਟੀ ਹੈ, ਖੋਟੇ ਕੰਮ ਕਰਦਾ ਮਹਾਰਾਜ। ਮੈਂ ਮੁਕਲਾਏ ਬਧੂ ਕੋ ਡੋਰਾ, ਗਵਨਤ ਜਾਤ ਆਪਣ ਘਰ ਓਰਾ, ਮੈਂ ਆਪਣੀ ਵਧੂ ਦਾ, ਘਰ ਵਾਲੀ ਦਾ ਡੋਲਾ ਲੈ ਕੇ ਆਪਣੇ ਘਰ ਵੱਲ ਚੱਲਦਾ ਜਾ ਰਿਹਾ ਸੀ, ਤਾਂ ਮਹਾਰਾਜ ਕਰੀ ਬਿਲੋਕਨ ਤਿਨ ਮਮ ਦਾਰਾ, ਛੀਨ ਬਰਿਓ ਲੈ ਸਦਨ ਮਝਾਰ। ਮੇਰੀ ਘਰਵਾਲੀ ਦਾ ਡੋਲਾ ਖੋਹ ਕੇ ਜਿਸ ਵੇਲੇ ਉਹਨੇ ਦੇਖਿਆ ਸੁੰਦਰ ਰੂਪ, ਡੋਲਾ ਖੋਹ ਕੇ ਆਪਣੇ ਘਰ ਵਿੱਚ ਲੈ ਕਰਕੇ ਪ੍ਰਵੇਸ਼ ਹੋ ਗਿਆ, ਵੜ ਗਿਆ ਹੈ ਜਾਵਰ ਖਾਂ। ਮਹਾਰਾਜ ਮੈਂ ਉਸ ਵੇਲੇ ਜਾ ਜੋ ਜਬ ਉੱਚੇ ਕੀਨ ਪੁਕਾਰਾ, ਤਾਂ ਉਸ ਵੇਲੇ ਜਦੋਂ ਪੁਕਾਰ ਕੀਤੀ ਉਹਨੇ ਸੁਣੀ ਨਹੀਂ ਹੈ। ਨਰ ਤੇ ਗਹਿਵਾਇਓ ਬਹੁ ਮਾਰਾ, ਆਪਣੇ ਨੌਕਰਾਂ ਤੋਂ ਪਕੜਵਾ ਕਰਕੇ ਬੜਾ ਮਾਰਿਆ ਉਸਨੇ। ਕਾਜੀ ਕੋਟਵਾਰ ਢਿਗ ਫਿਰਿਓ, ਕਿਨਹੂ ਨਿਆਉ ਨਾ ਮੇਰੋ ਕਰਿਓ। ਕਾਜ਼ੀਆਂ ਕੋਟਵਾਲਾਂ ਦੇ ਪਾਸ ਗਿਆ, ਪਰ ਮੇਰਾ ਨਿਆਂ ਨਹੀਂ ਕੀਤਾ ਕਿਸੇ ਨੇ। ਗਰੀਬ ਨਿਵਾਜ, ਹੁਣ ਮੈਂ ਆਪ ਜੀ ਦੇ ਚਰਨਾਂ ਵਿੱਚ ਆਇਆ ਹਾਂ, ਕਿਰਪਾ ਕਰੋ ਮੇਰੀ ਘਰਵਾਲੀ ਦਾ ਡੋਲਾ ਮੈਨੂੰ ਵਾਪਸ ਦਵਾਓ, ਨਹੀਂ ਤਾਂ ਮਹਾਰਾਜ ਸ੍ਰੀ ਪ੍ਰਭ ਕੈ ਅਬ ਤ੍ਰੀ ਕੋ ਪਾਉ, ਨਤ ਤੋ ਆਪ ਦੁਆਰ ਅਗਰ ਜਲ ਜਾਉ। ਜਾਂ ਤਾਂ ਮੈਨੂੰ ਮੇਰੀ ਘਰਵਾਲੀ ਦਾ ਡੋਲਾ ਵਾਪਸ ਦਵਾਓ, ਨਹੀਂ ਤੇ ਮਹਾਰਾਜ ਮੈਂ ਆਪ ਜੀ ਦੇ ਦਰ ਤੇ ਅੱਗ ਲਾ ਕੇ ਸੜ ਕੇ ਮਰ ਜਾਵਾਂਗਾ। ਮੇਰਾ ਕੋਈ ਜਿਉਣਾ ਜਿਉਣਾ ਨਹੀਂ, ਜੀਵਨ ਧਰਮ ਨਹੀਂ ਅਬ ਮੇਰਾ, ਤੁਮ ਬਿਨ ਜਤਨ ਨਹੀਂ ਕੋ ਹੇਰਾ। ਆਪ ਜੀ ਤੋਂ ਬਿਨਾਂ ਕੋਈ ਯਤਨ ਹੋਰ ਨਹੀਂ ਵੇਖਿਆ, ਹੁਣ ਮੇਰਾ ਕੋਈ ਜਿਉਣਾ ਨਹੀਂ। ਗੁਰਬਾਣੀ ਦਾ ਵਚਨ ਹੈ, ਜੇ ਜੀਵੈ ਪਤ ਲੱਥੀ ਜਾਏ, ਸਭ ਹਰਾਮ ਜੇਤਾ ਕਿਛ ਖਾਏ। ਜੇ ਇੱਜ਼ਤ ਪਾਤੀ ਨਹੀਂ ਤਾਂ ਸਾਰਾ ਜੀਵਨ ਜਿਹੜਾ ਹੈ ਨਾ ਹਰਾਮ ਹੈ। ਇਸ ਲਈ ਇਹਨੇ ਬੇਨਤੀ ਕੀਤੀ ਹੈ। ਕਲਗੀਧਰ ਸੱਚੇ ਪਾਤਸ਼ਾਹ ਨੇ ਉਸ ਦੀ ਬੇਨਤੀ ਸੁਣੀ, ਆਪਣੇ ਵੱਡੇ ਫਰਜ਼ੰਦ ਸਾਹਿਬ ਬਾਬਾ ਅਜੀਤ ਸਿੰਘ ਸਾਹਿਬ ਜੀ ਨੂੰ 100 ਸਿੰਘਾਂ ਦਾ ਜਥਾ ਦੇ ਕਰਕੇ ਇਤਿਹਾਸ ਦੇ ਪੰਨਿਆਂ ਅਨੁਸਾਰ ਇਸ ਥਾਂ ਦੇ ਵੱਲ ਭੇਜਣਾ ਕੀਤਾ ਹੈ ਕਿ ਜਾ ਕਰਕੇ ਉਸ ਜਾਵਰ ਖਾਨ ਨੂੰ ਸੋਧ ਕਰਕੇ ਜਿਉਂਦੇ ਨੂੰ ਫੜ ਕੇ ਸਾਡੇ ਪਾਸ ਲਿਆਉਣਾ ਕਰੋ, ਔਰ ਦੇਵਦਾਸ ਤੇ ਉਹਦੀ ਘਰਵਾਲੀ ਦੋਵਾਂ ਨੂੰ ਇੱਥੇ ਨਾਲ ਲੈ ਕਰਕੇ ਆਉਣਾ ਕਰੋ। ਸਾਹਿਬ ਬਾਬਾ ਅਜੀਤ ਸਿੰਘ ਸਾਹਿਬ ਜੀ ਕਲਗੀਧਰ ਸਾਹਿਬ ਦੇ ਹੁਕਮ ਨਾਲ ਉਸੇ ਵੇਲੇ ਚੱਲੇ ਨੇ। ਸਤਲੁਜ ਦਰਿਆ ਨੂੰ ਪਾਰ ਕੀਤਾ ਹੈ। ਆਪ ਜਾਣਦੇ ਹੋ ਉਸ ਵੇਲੇ ਸਤਲੁਜ ਦਰਿਆ ਦਾ ਵਹਿਣ ਬੜਾ ਵੱਡਾ ਵਗਦਾ ਸੀ। ਪਾਰ ਕਰਕੇ ਜਿਸ ਵੇਲੇ ਉਤਰੇ ਹਨ, ਇਲਾਕੇ ਦੇ ਜਿਹੜੇ ਪਿਆਰੇ ਸਿੱਖ ਸਨ ਉਹਨਾਂ ਨੂੰ ਨਾਲ ਲਿਆ ਹੈ। ਬਾਬਾ ਰਤਨ ਸਿੰਘ ਜੀ ਚੱਬੇਵਾਲ ਤੋਂ ਹਨ। ਸਾਹਿਬ ਬਾਬਾ ਅਜੀਤ ਸਿੰਘ ਸਾਹਿਬ ਦੇ ਜਥੇ ਦੇ ਵਿੱਚ ਭਾਈ ਉਦੈ ਸਿੰਘ ਜੀ, ਭਾਈ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਜਿਨ੍ਹਾਂ ਨੇ ਧੰਨ ਗੁਰੂ ਤੇਗ ਬਹਾਦਰ ਸਾਹਿਬ ਦਾ ਸੀਸ ਦਿੱਲੀ ਤੋਂ ਲਿਆਉਣਾ ਕੀਤਾ ਸੀ, ਜੋ ਅੰਮ੍ਰਿਤ ਛਕ ਕਰਕੇ ਬਾਅਦ ਵਿੱਚ ਭਾਈ ਜੀਵਨ ਸਿੰਘ ਹੋਏ, ਉਹ ਭਾਈ ਜੀਵਨ ਸਿੰਘ ਜੀ ਨਾਲ ਭਾਈ ਈਸ਼ਰ ਸਿੰਘ ਜੀ, ਭਾਈ ਟਹਿਲ ਸਿੰਘ ਜੀ, ਭਾਈ ਦੇਵਾ ਸਿੰਘ ਜੀ ਆਦਿ ਗੁਰਸਿੱਖ, ਮਹਾ ਸਿੰਘ ਜੀ, ਮੰਗਲ ਸਿੰਘ ਜੀ, ਕਿੰਨੇ ਸਾਰੇ ਐਸੇ 100 ਦੀ ਗਿਣਤੀ ਦੇ ਸਿੱਖ ਨਾਲ ਆਏ ਨੇ। ਆਣ ਕਰਕੇ ਸ਼ਾਮ ਦੇ ਸਮੇਂ ਡਾਕਟਰ ਰਤਨ ਸਿੰਘ ਜੱਗੀ ਦੇ ਕਥਨ ਅਨੁਸਾਰ ਸਿੱਖ ਪੰਥ ਵਿਸ਼ਵ ਕੋਸ਼ ਦੇ ਵਿੱਚ ਜਿਹੜੀ ਉਹਨਾਂ ਨੇ ਤਰੀਕ ਦੱਸੀ ਹੈ 1703 1 ਮਾਰਚ ਦਿਨ ਐਤਵਾਰ ਨੂੰ ਸ਼ਾਮ ਦੇ ਸਮੇਂ ਆਣ ਕਰਕੇ ਬਸੀ ਕਲਾਂ ਦੇ ਸਥਾਨ ਤੇ ਜਾਵਰ ਖਾਂ ਦੇ ਥਾਂ ਤੇ ਆ ਕੇ ਹਮਲਾ ਕੀਤਾ। ਜੰਗ ਹੋਇਆ ਜਿਹਦੇ ਵਿੱਚ ਜਾਵਰ ਖਾਂ ਦੇ ਕੁਝ ਸਾਥੀ ਤਾਂ ਡਰਦੇ ਮਾਰੇ ਹੀ ਭੱਜ ਗਏ ਨੇ, ਕੁਝ ਨੇ ਮੁਕਾਬਲਾ ਕੀਤਾ, ਜਿਹਦੇ ਵਿੱਚ ਉਹ ਸਾਰੇ ਮਾਰੇ ਗਏ, ਗੁਰੂ ਕੇ ਸਿੰਘ ਫੱਟੜ ਹੋਏ ਹਨ। ਉਸ ਸਮੇਂ ਜਾਬਰ ਖਾਂ ਦੀਆਂ ਮੁਸ਼ਕਾਂ ਬੰਨ੍ਹੀਆਂ ਹਨ ਔਰ ਜਿੰਨੇ ਸਿੱਖ ਹਨ ਜਿਹੜੇ ਸ਼ਹੀਦ ਹੋਏ, ਉਹਨਾਂ ਦੇ ਸਰੀਰਾਂ ਨੂੰ ਲੈ ਕਰਕੇ ਸੱਤਵੇਂ ਪਾਤਸ਼ਾਹ ਜੀ ਦੇ ਪਾਵਨ ਸਥਾਨ ਗੁਰਦੁਆਰਾ ਹਰੀਆਂ ਬੇਲਾਂ ਸਾਹਿਬ ਦੇ ਸਥਾਨ ਤੇ ਜਾ ਸੰਸਕਾਰ ਕੀਤਾ ਹੈ। ਰਾਤ ਦਾ ਸਮਾਂ ਵਿਸ਼ਰਾਮ ਕਰਕੇ 2 ਮਾਰਚ ਦਿਨ ਸੋਮਵਾਰ 1703 ਈਸਵੀ ਨੂੰ ਇਸ ਸਥਾਨ ਦੇ ਉੱਤੇ ਪਹੁੰਚਦੇ ਹਨ, ਜਿਨ੍ਹਾਂ ਵਿੱਚ ਦੋ ਸਿੰਘ ਗੰਭੀਰ ਜ਼ਖਮੀ ਸਨ। ਉਹਨਾਂ ਦਾ ਸੰਸਕਾਰ ਅਗਲੇ ਦਿਨ ਮੰਗਲਵਾਰ ਨੂੰ, ਜਿਸ ਵੇਲੇ ਉਹਨਾਂ ਨੇ ਸ਼ਹੀਦੀ ਅੰਮ੍ਰਿਤ ਵੇਲੇ ਪ੍ਰਾਪਤ ਕੀਤੀ ਹੈ, ਜ਼ਖਮਾਂ ਦੀ ਤਾਬ ਨਾ ਸਹਾਰਦਿਆਂ ਹੋਇਆਂ ਮੰਗਲਵਾਰ 1703 ਈਸਵੀ ਮਾਰਚ 3 ਨੂੰ ਇੱਥੇ ਕਰਨਾ ਕੀਤਾ। ਦੋਵਾਂ ਦਾ ਸੰਸਕਾਰ ਕਰਨ ਤੋਂ ਪਿੱਛੋਂ ਸਾਹਿਬ ਬਾਬਾ ਅਜੀਤ ਸਿੰਘ ਜੀ ਦੇਵੀਦਾਸ ਬ੍ਰਾਹਮਣ, ਉਸ ਦੀ ਘਰਵਾਲੀ ਤੇ ਜਾਬਰ ਖਾਂ ਜੀ ਦੀਆਂ ਮੁਸ਼ਕਾਂ ਬੰਨ੍ਹੀਆਂ ਹੋਈਆਂ ਨੇ, ਨਾਲ ਲੈ ਕਰਕੇ ਅਨੰਦਪੁਰ ਸਾਹਿਬ ਪਹੁੰਚ ਗਏ। ਕਲਗੀਧਰ ਸੱਚੇ ਪਾਤਸ਼ਾਹ ਮਹਾਰਾਜ ਨੇ "ਦਿਜ ਕੀ ਇਸਤਰੀ ਦਿਜ ਕੋ ਦਈ, ਆਸ਼ੀਰਵਾਦ ਦੋਨੋਂ ਕੋ ਦਈ", ਦੋਵਾਂ ਨੂੰ ਸੁੱਖ ਦੀ ਅਸੀਸ ਦਿੱਤੀ ਹੈ ਤੇ ਉਸ ਦੀ ਇਸਤਰੀ ਉਹਨੂੰ ਦੇ ਕਰਕੇ ਵਾਪਸ ਤੋਰਿਆ ਹੈ। ਉਸ ਵੇਲੇ ਸਾਧ ਸੰਗਤ ਜੀ, ਇਤਿਹਾਸ ਦੀ ਮਿਸਾਲ ਇਹ ਕਾਇਮ ਕੀਤੀ ਕਲਗੀਧਰ ਸਾਹਿਬ ਜੀ ਨੇ, ਬ੍ਰਾਹਮਣ ਦੀ ਘਰਵਾਲੀ ਵਾਪਸ ਤੋਰ ਕਰਕੇ ਤੇ ਜਿਹੜਾ ਜਾਬਰ ਖਾਂ ਸੀ ਉਹਨੂੰ ਸਜ਼ਾ ਕੀ ਦਿੱਤੀ ਹੈ। ਇਤਿਹਾਸ ਕਹਿੰਦਾ ਉਸ ਵੇਲੇ, "ਤੁਰਕ ਪਠਾਨ ਅਧਕ ਗਡਵਾਇਓ, ਤੀਰਨ ਸੋ ਤਿਸ ਕੋ ਮਰਵਾਇਓ।" ਧਰਤੀ ਦੇ ਵਿੱਚ ਅੱਧਾ ਉਹਨੂੰ ਜਿਉਂਦੇ ਨੂੰ ਗੱਡਿਆ ਹੈ, ਤੀਰ ਮਾਰ ਮਾਰ ਕੇ ਉਸ ਨੂੰ ਮਾਰ ਦੇਣਾ ਕੀਤਾ ਹੈ। ਇਹ ਉਸ ਨੂੰ ਸਜ਼ਾ ਦੇਣਾ ਕੀਤੀ ਹੈ। ਕਲਗੀਧਰ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਵੱਡੇ ਫਰਜ਼ੰਦ ਸਾਹਿਬਜ਼ਾਦਾ ਅਮਰ ਸ਼ਹੀਦ ਬਾਬਾ ਅਜੀਤ ਸਿੰਘ ਸਾਹਿਬ ਜੀ ਨੇ ਆਪਣੇ ਜੀਵਨ ਦੇ ਵਿੱਚ ਭਾਵੇਂ ਚਮਕੌਰ ਦੀ ਗੜ੍ਹੀ ਵਿੱਚ ਜੰਗ ਕਰਦਿਆਂ ਸ਼ਹੀਦੀ ਪ੍ਰਾਪਤ ਕੀਤੀ ਹੈ, ਸਰਸਾ ਦੇ ਕਿਨਾਰੇ ਦੇ ਉੱਤੇ ਵੱਡਾ ਭਾਰੀ ਜੰਗ ਕੀਤਾ ਹੈ, ਅਗੰਮਗੜ੍ਹ ਦੇ ਜੰਗ ਦੇ ਵਿੱਚ ਵੀ ਆਪਣੀ ਸ਼ਸਤਰ ਵਿੱਦਿਆ ਦੇ ਮਹਾਨ ਜੌਹਰ ਵਿਖਾਏ ਹਨ। ਪਰ ਸਾਧ ਸੰਗਤ ਜੀ, ਇੱਕੋ ਇੱਕ ਜੰਗ ਹੈ ਸਾਹਿਬ ਬਾਬਾ ਅਜੀਤ ਸਿੰਘ ਸਾਹਿਬ ਦੇ ਜੀਵਨ ਦਾ, ਜਿਨ੍ਹਾਂ ਨੇ ਆਪਣੀ ਜਿਹੜਾ ਜੰਗ ਆਪਣੀ ਜਥੇਦਾਰੀ ਦੇ ਵਿੱਚ ਇਸ ਇਲਾਕੇ ਵਿੱਚ ਕੀਤਾ ਹੈ। ਸੋ ਇਹ ਉਹ ਸਥਾਨ ਹੈ ਜਿੱਥੇ ਸਾਹਿਬ ਬਾਬਾ ਅਜੀਤ ਸਿੰਘ ਸਾਹਿਬ ਜੀ ਨੇ ਆਪਣੇ ਪਵਿੱਤਰ ਚਰਨ ਪਾ ਕਰਕੇ ਸਥਾਨ ਨੂੰ ਸ਼ਹੀਦਾਂ ਨੇ ਆਪਣੇ ਰਤ ਦਾ ਕਿਣਕਾ ਕਿਣਕਾ ਵਹਾ ਕਰਕੇ ਪੂਜਣਯੋਗ ਕੀਤਾ ਹੈ। ਅੱਜ ਅਸੀਂ ਵਡਭਾਗੇ ਹਾਂ ਜੋ ਇਸ ਸਥਾਨ ਦੇ ਉੱਤੇ ਸੇਵਾਵਾਂ ਕਰਦੇ ਗੁਰੂ ਸਾਹਿਬ ਸ਼ਹੀਦਾਂ ਨੇ ਆਪਣੇ ਚਰਨਾਂ ਵਿੱਚ ਸਾਨੂੰ ਰੱਖ ਕਰਕੇ ਸੇਵਾਵਾਂ ਦਾ ਸੁਭਾਗ ਸਮਾਂ ਬਖਸ਼ਿਆ ਹੈ। ਆਪ ਸੰਗਤਾਂ ਧੰਨਤਾ ਯੋਗ ਹੋ, ਵੱਡੇ ਭਾਗਾਂ ਵਾਲੇ ਹੋ, ਜੋ ਆਣ ਕਰਕੇ ਇਸ ਪਾਵਨ ਸਥਾਨ ਤੇ ਦਰਸ਼ਨ ਦੀਦਾਰ ਕਰਦੇ, ਸੇਵਾਵਾਂ ਕਰਦੇ ਹੋ। ਸਤਿਗੁਰੂ ਮਹਾਰਾਜ ਸਾਹਿਬ ਸਭ ਨੂੰ ਆਪਣੇ ਦਰੋਂ ਘਰੋਂ ਗੁਰਸਿੱਖੀ ਜੀਵਨ ਦੀ ਦਾਤ, ਨਾਮ ਬਾਣੀ ਦੀ ਦਾਤ ਬਖਸ਼ਿਸ਼ ਕਰਕੇ ਨਿਹਾਲ ਕਰਨ ਜੀ।
ਬਹੁਤ ਬਹੁਤ ਧੰਨਵਾਦ ਗਿਆਨੀ ਗੁਰਜਿੰਦਰ ਸਿੰਘ ਜੀ, ਗਿਆਨੀ ਹਰਵੰਸ ਸਿੰਘ ਜੀ, ਹੈੱਡ ਗ੍ਰੰਥੀ ਗੁਰਦੁਆਰਾ ਸ਼ਹੀਦਾਂ ਲੱਧੇਵਾਲ ਜੀ। ਦੋਸਤੋ, ਇਹ ਸਾਡੇ ਗਿਆਨੀ ਗੁਰਜਿੰਦਰ ਸਿੰਘ ਜੀ ਨੇ ਸਾਨੂੰ ਗੁਰਦੁਆਰਾ ਸ਼ਹੀਦਾਂ ਲੱਧੇਵਾਲ ਦੇ ਇਤਿਹਾਸ ਬਾਰੇ ਜਾਣੂ ਕਰਵਾਇਆ। ਅਸੀਂ ਦੱਸ ਦਈਏ ਕਿ ਸਿੱਖ ਕੌਮ ਜਿਹੜਾ ਸਿੱਖ ਇਤਿਹਾਸ ਆ, ਕੁਰਬਾਨੀਆਂ ਦੇ ਨਾਲ ਭਰਿਆ ਪਿਆ। ਇਹਦੇ ਵਿੱਚ ਕੋਈ ਲਾਮਿਸਾਲ ਹੈ, ਕੋਈ ਇਹੋ ਜਿਹੀ ਚੀਜ਼ ਨਹੀਂ ਜਿੱਥੇ ਅਸੀਂ ਕਿਤੇ ਕਿੰਤੂ ਪਰੰਤੂ ਕਰ ਸਕੀਏ। ਇੱਥੇ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਜੀ, ਦਸਮ ਪਿਤਾ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਵੱਡੇ ਸਾਹਿਬਜ਼ਾਦੇ, ਜਿੱਥੇ ਜਿਵੇਂ ਕਿ ਗਿਆਨੀ ਗੁਰਜਿੰਦਰ ਸਿੰਘ ਜੀ ਹੋਰਾਂ ਨੇ ਦੱਸਿਆ ਕਿ ਇੱਥੇ ਉਹਨਾਂ ਨੇ ਆਪਣੀ ਜਿਹੜੀ ਆਜ਼ਾਦੀ ਦੀ ਜਿਹੜੀ ਜੰਗ ਇੱਥੇ ਲੜੀ ਆ। ਅਸੀਂ ਇਸ ਇਤਿਹਾਸ ਦੇ ਰਾਹੀਂ ਜਿਹੜਾ ਇਹਨਾਂ ਦੇ ਮੁਖਾਰਬਿੰਦ ਤੋਂ ਆਪਣੇ ਦਰਸ਼ਕਾਂ ਦੇ, ਆਪਣੇ ਸਰੋਤਿਆਂ ਦੇ ਰਾਹੀਂ ਜਿਹੜਾ ਇਹਨਾਂ ਤੋਂ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਕੋਸ਼ਿਸ਼ ਕਰਾਂਗੇ ਇਸ ਇਤਿਹਾਸ ਨੂੰ ਇਤਿਹਾਸ ਦੇ ਪੰਨਿਆਂ ਦੇ ਅੰਦਰ ਰਹਿੰਦੇ ਹੋਏ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਆਵਾਮ ਤੱਕ, ਲੋਕਾਂ ਤੱਕ, ਸੰਗਤਾਂ ਤੱਕ ਪਹੁੰਚਾਈਏ। ਆਪਣੇ ਗਿਆਨੀ ਗੁਰਜਿੰਦਰ ਸਿੰਘ ਜੀ, ਸਾਡਾ ਇੱਕ ਹੋਰ ਉਪਰਾਲਾ ਆ ਤੇ ਤੁਸੀਂ ਇਤਿਹਾਸ ਦੇ ਦੌਰਾਨ ਜਿਹੜੀ ਗੱਲਬਾਤ ਕਰਦੇ ਆ, ਇਹਦੇ ਦੌਰਾਨ ਜਿਹੜੀ ਕੋਈ ਆਪਾਂ ਗੱਲ ਵਿਸਰ ਗਏ ਆ ਜਾਂ ਮੈਂ ਵਿਸਰ ਗਿਆ ਜਾਂ ਆਪ ਜੀ ਇਸ ਗੱਲ ਤੋਂ ਕਿਤੇ ਵਿਸਰ ਗਏ ਆ, ਉਹ ਜ਼ਰੂਰ ਸਾਡੇ ਦਰਸ਼ਕਾਂ ਨਾਲ ਸਾਂਝੀ ਕਰੋ ਜੀ।
ਇਤਿਹਾਸ ਬੜਾ ਲੰਮੇਰਾ ਹੈ, ਕਹਿੰਦਿਆਂ ਕਈ ਪ੍ਰਕਾਰ ਦੀਆਂ ਗੱਲਾਂ ਬਚਨ ਰਹਿ ਵੀ ਜਾਂਦੇ ਨੇ। ਸੋ ਸਤਿਗੁਰੂ ਮਹਾਰਾਜ ਸਾਹਿਬ ਜੀ ਦੇ ਸਾਹਿਬਜ਼ਾਦਾ ਜੀ ਦਾ ਇਹ ਪਾਵਨ ਸਥਾਨ ਹੈ। ਇਸ ਪਾਵਨ ਸਥਾਨ ਦੇ ਉੱਤੇ ਜੋ ਮੰਗਲਵਾਰ ਦੇ ਦਿਨ ਹੀ ਸ਼ਹੀਦਾਂ ਸਿੰਘਾਂ ਦਾ ਸੰਸਕਾਰ ਹੋਇਆ ਸੀ, ਉਸੇ ਸਬੰਧ ਵਿੱਚ ਬੜੇ ਲੰਮੇ ਸਮੇਂ ਤੋਂ ਮੰਗਲਵਾਰ ਦੇ ਦੀਵਾਨ ਸਜਦੇ ਹਨ। ਭਾਵੇਂ ਕਿ ਹੁਣ ਸਮੇਂ ਦੀ ਇਹੋ ਜਿਹੀ ਮੰਗ ਹੈ, ਕੋਵਿਡ-19 ਦੇ ਕਰਕੇ ਜੋ ਕਰੋਨਾ ਮਹਾਮਾਰੀ ਫੈਲੀ ਹੋਈ ਹੈ, ਦੀਵਾਨ ਹਾਲੇ ਨਹੀਂ ਸਜ ਰਹੇ, ਪਰ ਸੰਗਤਾਂ ਜਾਣਦੀਆਂ ਨੇ ਹਰੇਕ ਮੰਗਲਵਾਰ ਹਜ਼ਾਰਾਂ ਦੀ ਗਿਣਤੀ ਵਿੱਚ ਆਣ ਕੇ ਸੰਗਤਾਂ ਨਮਸਕਾਰਾਂ ਕਰਦੀਆਂ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਹਰੇਕ ਜੇਠੇ ਮੰਗਲਵਾਰ ਅੰਮ੍ਰਿਤ ਸੰਚਾਰ ਹੁੰਦਾ ਹੈ। ਇੱਥੇ ਸਾਡੇ ਬਾਬਾ ਹਰਵੰਸ ਸਿੰਘ ਜੀ ਬੜੇ ਲੰਮੇ ਸਮੇਂ ਤੋਂ ਬੜੀਆਂ ਸੇਵਾਵਾਂ ਗੁਰੂ ਸਾਹਿਬ ਦੀ ਸ਼ਹੀਦਾਂ ਦੀ ਬਖਸ਼ਿਸ਼ ਦੇ ਨਾਲ ਨਿਭਾ ਰਹੇ ਨੇ। ਸੰਗਤਾਂ ਦਾ ਬੜਾ ਪ੍ਰੇਮ ਹੈ, ਵੱਧ ਚੜ੍ਹ ਕੇ ਸਾਰੀਆਂ ਸੰਗਤਾਂ ਸੇਵਾਵਾਂ ਕਰਦੀਆਂ ਨੇ। ਸਰਦਾਰ ਅਵਤਾਰ ਸਿੰਘ ਜੀ ਮੈਨੇਜਰ ਸਾਹਿਬ, ਜਿਹੜੇ ਦਫ਼ਤਰ ਵੱਲੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅੰਮ੍ਰਿਤਸਰ ਸਾਹਿਬ ਵੱਲੋਂ ਜਿਨ੍ਹਾਂ ਦੀ ਇੱਥੇ ਨਿਯੁਕਤੀ ਹੈ, ਬੜੇ ਸੁਚੱਜੇ ਢੰਗ ਨਾਲ ਸਾਰੇ ਪ੍ਰਬੰਧ ਨੂੰ ਚਲਾ ਰਹੇ ਨੇ। ਸੰਗਤਾਂ ਦਾ ਬੜਾ ਸਹਿਯੋਗ ਹੈ, ਬੜੀ ਭਾਰੀ ਸੇਵਾ ਸੰਗਤਾਂ ਨਿਭਾਉਂਦੀਆਂ ਹਨ ਔਰ ਇੱਥੋਂ ਦੇ ਜਿੰਨੇ ਸ਼੍ਰੋਮਣੀ ਕਮੇਟੀ ਮੈਂਬਰ ਸਾਹਿਬਾਨ ਹਨ, ਉਹ ਵੀ ਆਪਣਾ ਸਮੇਂ-ਸਮੇਂ ਸਮਾਂ ਕੱਢ ਕੇ ਸਾਰੇ ਪ੍ਰਬੰਧਾਂ ਦਾ ਜਾਇਜ਼ਾ ਲੈ ਕਰਕੇ ਕੋਈ ਕਮੀ ਹੋਵੇ ਉਸ ਨੂੰ ਬੜੇ ਸੁਚੱਜੇ ਢੰਗ ਦੇ ਨਾਲ ਦੂਰ ਕਰਦੇ ਹਨ। ਔਰ ਨਾਲ ਹੀ ਇੱਕ ਬੇਨਤੀ ਹੋਰ ਕਰਾਂ, ਇੱਥੇ ਸਾਹਿਬਜ਼ਾਦਾ ਅਜੀਤ ਸਿੰਘ ਸਾਹਿਬ ਜੀ ਦੇ ਨਾਮ ਦੇ ਉੱਤੇ ਸਕੂਲ ਵੀ ਚੱਲ ਰਿਹਾ ਹੈ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ, ਜਿਸ ਸਕੂਲ ਦੇ ਵਿੱਚ ਵੈਲ ਐਜੂਕੇਟਡ ਜਿਹੜਾ ਸਟਾਫ ਹੈ, ਬੜੇ ਚੰਗੇ ਢੰਗ ਦੇ ਨਾਲ ਵਿੱਦਿਆ ਦੇ ਕਰਕੇ ਇਲਾਕੇ ਦੇ ਵਿੱਚ ਆਪਣੀਆਂ ਸੇਵਾਵਾਂ ਦੇ ਰਿਹਾ ਹੈ, ਧਰਮ ਦੀ ਵਿੱਦਿਆ ਪੜ੍ਹਾ ਰਿਹਾ ਹੈ। ਸੋ ਇਹ ਅਸਥਾਨ ਇੱਕ ਆਉਣ ਵਾਲੇ ਸਮੇਂ ਦੇ ਵਿੱਚ ਮਨੁੱਖਤਾ ਦੇ ਲਈ, ਨੌਜਵਾਨ ਪੀੜ੍ਹੀ ਦੇ ਲਈ ਚਾਨਣ ਮੁਨਾਰਾ ਵੀ ਹੈ। ਜਿਵੇਂ ਕਿ ਅੱਜ ਦੇ ਸਮੇਂ ਲੜਕੀਆਂ ਦੇ ਉੱਪਰ ਜਾਂ ਧੀਆਂ ਭੈਣਾਂ ਦੀ ਇੱਜ਼ਤ ਦੇ ਉੱਤੇ ਕਟਾਕਸ਼ ਕੀਤੇ ਜਾਂਦੇ ਨੇ। ਇੱਥੋਂ ਸਿੱਖਿਆ ਪ੍ਰਾਪਤ ਹੁੰਦੀ ਹੈ ਕਿ ਗੁਰੂ ਕੇ ਪਿਆਰੇ ਸਿੱਖਾਂ ਨੇ, ਸਾਹਿਬ ਬਾਬਾ ਅਜੀਤ ਸਿੰਘ ਜੀ ਨੇ ਇੱਕ ਅਬਲਾ ਦੀ ਇੱਜ਼ਤ ਰੱਖਣ ਦੇ ਵਾਸਤੇ, ਭਾਵੇਂ ਕਿ ਉਹ ਜੇ ਧਰਮ ਦੀ ਗੱਲ ਕਰੀਏ ਤਾਂ ਉਹ ਸਿੱਖ ਧਰਮ ਵਿੱਚੋਂ ਵੀ ਨਹੀਂ ਸੀ, ਇਹੋ ਜਿਹੀਆਂ ਗੱਲਾਂ ਨੂੰ ਨਾ ਵਿਚਾਰਦੇ ਹੋਏ, ਜੋ ਸ਼ਰਨ ਆਵੇ ਤਿਸ ਕੰਠ ਲਾਵੇ ਬਿਰਦ ਸੁਆਮੀ ਸੰਦਾ ਦੇ ਬਚਨ ਅਨੁਸਾਰ ਉਹਦੀ ਇੱਜ਼ਤ ਨੂੰ ਰੱਖਦੇ ਹੋਏ ਆਪਾ ਕੁਰਬਾਨ ਕੀਤਾ ਹੈ। ਇਹ ਸਾਨੂੰ ਸਿੱਖਿਆ ਮਿਲਦੀ ਹੈ। ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਏਕਾ ਨਾਰੀ ਜਤੀ ਹੋਏ ਪਰ ਨਾਰੀ ਧੀ ਭੈਣ ਵਖਾਣੈ। ਇਹ ਸਿੱਖਿਆ ਧਾਰਨ ਕਰਨ ਦੀ ਲੋੜ ਹੈ। ਆਉਣ ਵਾਲੇ ਸਮੇਂ ਵਿੱਚ ਵੀ, ਅੱਜ ਵੀ ਇਹ ਸਿੱਖਿਆ ਸਦਾ ਸਾਨੂੰ ਇਹੋ ਜਿਹੇ ਸਥਾਨਾਂ ਤੋਂ ਪ੍ਰਾਪਤ ਹੁੰਦੀ ਰਹੇਗੀ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਜੀ।
ਗੁਰਦੁਆਰਾ ਸ਼ਹੀਦਾਂ ਲੱਧੇਵਾਲ ਮਾਹਿਲਪੁਰ ਦੇ ਇਤਿਹਾਸ ਤੋਂ, ਇਤਿਹਾਸ ਦੇ ਪੰਨਿਆਂ ਤੇ ਅੰਕਿਤ ਇਤਿਹਾਸ ਸੰਬੰਧੀ ਵਿਸ਼ੇਸ਼ ਜਾਣਕਾਰੀ ਲਈ ਗਿਆਨੀ ਗੁਰਜਿੰਦਰ ਸਿੰਘ ਤੇ ਜਥੇਦਾਰ ਹਰਵੰਸ ਸਿੰਘ ਹੈੱਡ ਗ੍ਰੰਥੀ, ਅਵਤਾਰ ਸਿੰਘ ਮੈਨੇਜਰ ਸਾਹਿਬ, ਸਾਰਿਆਂ ਦਾ ਸਹਿਯੋਗ ਦੇਣ ਤੇ ਦਲਜੀਤ ਸਿੰਘ ਅਜਨੋਹਾ ਵੱਲੋਂ ਬਹੁਤ ਬਹੁਤ ਧੰਨਵਾਦ। ਹੁਸ਼ਿਆਰਪੁਰ ਤੋਂ ਦਲਜੀਤ ਅਜਨੋਹਾ।